ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਕਰਨ ਦਾ ਸਾਡਾ ਜਰੀਆ ਇਹ ਜੇ ਅਸੀਂ ਕੇਂਦਰ ਸਰਕਾਰ ਨੂੰ ਪਹਿਲਾਂ ਹੀ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਸੀ, ਚੋਣ ਪ੍ਰਚਾਰ ਨਹੀਂ ਕਰਨ ਦੇਵਾਂਗੇ, ਪੂਰਨ ਤੌਰ ਤੇ ਬੰਦ ਆ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਅੰਮ੍ਰਿਤਸਰ ਦੇ ਵਿੱਚ ਲੱਗੇ ਬੀਜੇਪੀ ਬਾਈਕਾਟ ਦੇ ਹੋਰਡਿੰਗ। ਜੀ ਹਾਂ, ਅੰਮ੍ਰਿਤਸਰ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਲ ਵੱਲੋਂ ਅੱਜ ਪਿੰਡ ਸੁਲਤਾਨਵਿੰਡ ਬੀਜੇਪੀ ਬਾਈਕਾਟ ਦੇ ਬੋਰਡ ਲਗਾਏ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪੂਰਾ ਸੁਲਤਾਨਵਿੰਡ ਪਿੰਡ ਕੇਂਦਰ ਦੀ ਭਾਜਪਾ ਸਰਕਾਰ ਦਾ ਵਿਰੋਧ ਕਰਦਾ ਹੈ। ਇਸ ਦੇ ਨਾਲ ਹੀ ਕਿਸਾਨ ਆਗੂ ਨੇ ਕਿਹਾ ਹੈ ਕਿ ਅਸੀਂ ਕੇਂਦਰ ਸਰਕਾਰ ਨੂੰ ਪਹਿਲਾਂ ਹੀ ਅਗਾਹ ਕੀਤਾ ਸੀ ਕਿ ਅਸੀਂ ਭਾਜਪਾ ਨੂੰ ਆਪਣੇ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ।
ਜੀ ਸਰ, ਆਪਣਾ ਨਾਮ ਦੱਸ ਕੇ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹੜੇ ਇਲਾਕੇ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਆਪਣਾ ਹੈਗਾ ਜੇ ਗੁਰਭੇਜ ਸਿੰਘ ਸੋਨੂ ਮਾਲ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਸਬਾਈ ਆਗੂ। ਅਸੀਂ ਜੀ ਵਿਰੋਧ ਕਰਨ ਦਾ ਸਾਡਾ ਜਰੀਆ ਇਹ ਜੇ ਅਸੀਂ ਕੇਂਦਰ ਸਰਕਾਰ ਨੂੰ ਪਹਿਲਾਂ ਹੀ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਸੀ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਨਾ ਜਾਇਆ ਜਾਵੇ, ਅਸੀਂ ਵਿਰੋਧ ਕਰਾਂਗੇ ਡਟ ਕੇ ਇਹਨਾਂ ਦਾ। ਅਸੀਂ ਵੀਰ ਜੀ ਉਨੱਤੀ ਤਰੀਕ ਨੂੰ ਇਹਨਾਂ ਨੇ ਸਾਡੇ ਪਿੰਡ ਮੀਟਿੰਗ ਰੱਖੀ, ਅਸੀਂ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਤੇ ਇਹ ਗੱਡੀਆਂ ਲੈ ਕੇ ਅੱਗੇ ਲਾ ਕੇ ਭੱਜ ਗਏ। ਅੱਜ ਅਸੀਂ ਇੱਕ ਪਿੰਡ ਸੁਲਤਾਨਵਿੰਡ ਦੇ ਵਿੱਚ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਤਾ ਵਾ। ਅਸੀਂ ਇਹਨਾਂ ਨੂੰ ਹੁਣ ਆਪਣੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦੇਵਾਂਗੇ, ਪੂਰਨ ਤੌਰ ਤੇ ਬੰਦ ਆ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਕੀ ਲੱਗਦਾ ਇਨਸਾਫ ਕਿਉਂ ਨਹੀਂ ਮਿਲ ਰਿਹਾ ਸ਼ਹੀਦ ਹੋਏ ਸ਼ੁਭਕਰਨ ਜੀ ਨੂੰ?
ਵੇਖੋ ਜੀ, ਇਨਸਾਫ ਨੂੰ ਕੀ ਮਿਲਣਾ? ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ, ਉਹਨਾਂ ਨੂੰ ਅੱਜ ਕੇਂਦਰ ਸਰਕਾਰ ਵੱਲੋਂ ਐਮਪੀ ਦੀਆਂ ਟਿਕਟਾਂ ਦੇ ਕੇ ਨਵਾਜਿਆ ਗਿਆ। ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਸਿਰਾਂ ਦੇ ਉੱਤੇ ਗੋਲੀਆਂ ਮਾਰੀਆਂ, ਸ਼ੁਭ ਕਰਨ ਵੀਰ ਦੇ, ਪ੍ਰਿਤਪਾਲ ਵੀਰ ਨੂੰ ਲੰਗਰ ਵਰਤਾਉਂਦੇ ਨੂੰ ਬੋਰੀਆਂ ਦੇ ਵਿੱਚ ਪਾ ਕੇ ਕੁੱਟਿਆ ਗਿਆ। ਇੱਕ ਬਠਿੰਡੇ ਦੇ ਵੀਰ ਦੀਆਂ ਅੱਖਾਂ ਚਲੇ ਗਈਆਂ, ਅੱਖਾਂ ਦੀ ਲਾਈਟ ਚਲੇ ਗਈ, ਅੰਨਾ ਹੋ ਗਿਆ ਉਹ ਵੀਰ। ਏਡੇ ਏਡੇ ਸਾਡੇ ਉੱਤੇ ਜਿਨ੍ਹਾਂ ਤਸ਼ੱਦਦ ਕੀਤੇ, ਉਹਨਾਂ ਪੁਲਿਸ ਕਰਮਚਾਰੀ ਜਿਹੜੇ ਇਹਨਾਂ ਦੇ ਆ ਹਰਿਆਣੇ ਦੇ, ਉਹਨਾਂ ਨੂੰ ਅਹੁਦੇ ਦੇ ਕੇ ਨਵਾਜਿਆ ਗਿਆ। ਕੀ ਅਸੀਂ ਭਾਰਤ ਦਾ ਹਿੱਸਾ ਨਹੀਂ ਆ? ਕੀ ਅਸੀਂ ਦਿੱਲੀ ਆਪਣੀ ਰਾਜਧਾਨੀ ਤੇ ਜਾ ਨਹੀਂ ਸਕਦੇ? ਕੀ ਅਸੀਂ ਟਰੈਕਟਰਾਂ ਦਾ ਅਠਾਰਾਂ ਪਰਸੈਂਟ ਟੈਕਸ ਨਹੀਂ ਦਿੰਦੇ ਇਹਨਾਂ ਨੂੰ? ਸਾਨੂੰ ਦੱਸਣ ਸਾਡੇ ਵਿੱਚ ਕੀ ਕਮੀਆਂ ਆ, ਸਾਨੂੰ ਕਿਉਂ ਨਹੀਂ ਦਿੱਲੀ ਰਾਜਧਾਨੀ ਤੇ ਜਾਇਆ ਜਾਂਦਾ? ਜੇ ਸਾਨੂੰ ਕੋਈ ਦੁੱਖ ਆ, ਤਕਲੀਫ ਆ, ਬੰਦੇ ਨੇ ਡਾਕਟਰ ਕੋਲ ਜਾਣਾ ਹੁੰਦਾ। ਜੇ ਅਸੀਂ ਕੋਈ ਕੋਈ ਵੀ ਲੋਕਤੰਤਰ ਆਏ, ਸਾਨੂੰ ਕੋਈ ਦੁੱਖ ਤਕਲੀਫ ਆ, ਸਾਨੂੰ ਕੋਈ ਪਰੇਸ਼ਾਨੀ ਆਉਂਦੀ ਖੇਤੀਬਾੜੀ ਦੇ ਕਿੱਤੇ 'ਚ, ਅਸੀਂ ਆਪਣਾ ਕੇਂਦਰ ਸਰਕਾਰ ਕੋਲ ਦਿੱਲੀ ਰਾਜਧਾਨੀ ਤੇ ਜਾਣਾ, ਜਿੱਥੇ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ ਕੇਂਦਰ ਸਰਕਾਰ, ਬੀਜੇਪੀ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ ਜੀ।
ਮਰਿਆਦਾਵਾਂ ਜਾਂ ਧਾਰਮਿਕ ਸਿੰਬਲ ਹੁੰਦੇ ਨੇ ਤੇ ਇਹਨਾਂ ਦੀ ਆਪਣੀ ਇੱਕ ਪਵਿੱਤਰਤਾ ਹੁੰਦੀ ਹੈ ਤੇ ਪੋਲੀਟੀਸ਼ੀਅਨਾਂ ਨੂੰ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਔਰ ਬੋਲਣ ਵੇਲੇ ਬੜੇ ਸੰਯਮ ਨਾਲ ਬੋਲਣਾ ਚਾਹੀਦਾ ਹੈ। ਜੇ ਧਰਮ ਦੀ ਨੌਲੇਜ ਨਹੀਂ ਹੈ ਤੇ ਧਰਮ ਬਾਰੇ ਬੋਲਣਾ ਨਹੀਂ ਚਾਹੀਦਾ ਹੈ। ਉਦੋਂ ਹੀ ਬੋਲੋ ਜੇ ਤੁਹਾਨੂੰ ਧਰਮ ਦੀ ਮਰਿਆਦਾ, ਧਰਮ ਦੇ ਸਿਧਾਂਤ, ਧਰਮ ਦੀਆਂ ਪਰੰਪਰਾਵਾਂ ਦਾ ਗਿਆਨ ਹੈ। ਜੇ ਨਹੀਂ ਗਿਆਨ ਹੈਗਾ ਤੇ ਧਰਮ ਬਾਰੇ ਗੱਲ ਜਿਹੜੀ ਹੈ ਉਹ ਪੋਲੀਟੀਸ਼ੀਅਨਾਂ ਨੂੰ ਨਹੀਂ ਕਰਨੀ ਚਾਹੀਦੀ।
ਪਰ ਸਿੰਘ ਸਾਹਿਬ, ਪਹਿਲਾਂ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਮੁੜ ਕੇ ਵੀਡੀਓ ਪਾ ਕੇ ਮਾਫੀ ਮੰਗੀ ਜਾਂਦੀ।
ਇਹ ਗਲਤ ਗੱਲ ਹੈਗੀ ਹੈ, ਪਹਿਲਾਂ ਹੀ ਜਿਹੜਾ ਤੋਲ ਕੇ ਬੋਲਣਾ ਚਾਹੀਦਾ ਸੀ, ਨਹੀਂ ਬੋਲਣਾ ਚਾਹੀਦਾ।
ਬੀਜੇਪੀ ਦੇ ਆਗੂ ਦੇ ਵੱਲੋਂ ਕਿਹਾ ਗਿਆ ਸੀ ਕਿ ਸਿੱਖ ਧਰਮ ਨੀਚਾ ਤੇ ਮਸੀਹ ਭਾਈਚਾਰਾ ਉੱਚਾ ਜੀ।
ਮੈਂ ਪਹਿਲਾਂ ਕਹਿੰਦਾ ਕਿ ਬਹੁਤ ਗਲਤ ਗੱਲਾਂ ਨੇ ਇਹ, ਕੋਈ ਧਰਮ ਵੱਡਾ ਕੋਈ ਛੋਟਾ ਨਹੀਂ ਹੁੰਦਾ, ਸਾਰੇ ਪਰਮਾਤਮਾ ਦੇ ਅਸੀਂ ਇਨਸਾਨ ਹੈ। ਪੋਲੀਟੀਸ਼ੀਅਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਬੋਲਬਾਣੀ ਹੈ ਉਹਦੇ ਤੋਂ ਪਰਹੇਜ਼ ਕਰਨਾ ਚਾਹੀਦਾ।
ਧਰਮ ਦੇ ਨਾਮ ਤੇ ਬੜੀਆਂ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗਣੀਆਂ ਜਿਹੜੀਆਂ ਹੈਗੀਆਂ, ਜਿਹੜੀ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹਦੀ ਇਜਾਜ਼ਤ ਨਹੀਂ ਦਿੰਦਾ, ਪਰ ਧਰਮੀ ਜ਼ਰੂਰ ਹੋਣਾ ਚਾਹੀਦਾ ਸਾਰਿਆਂ ਨੂੰ।
ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ।
ਸਾਰਿਆਂ ਦਾ ਰਾਈਟ ਹੈ ਜੀ, ਡੈਮੋਕ੍ਰੇਸੀ ਦੇ ਵਿੱਚ ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਹੈ। ਭਾਰਤ ਦਾ ਸੰਵਿਧਾਨ ਸਭ ਨੂੰ ਚੋਣ ਲੜਨ ਦਾ ਅਧਿਕਾਰ ਦਿੰਦਾ ਜੀ। ਠੀਕ ਹੈ ਜੀ।
ਸਿੰਘ ਸਾਹਿਬ, ਕਿਰਪਾਨ ਪਾ ਕੇ ਕੈਨੇਡਾ ਦੇ ਵਿੱਚ ਜਾਂਦੇ ਨੇ ਜੀ।
ਯਾਰ, ਮਾਈਕ ਥੱਲੇ ਏਦਾਂ ਕਰ।
ਕਿਸ ਤਰ੍ਹਾਂ?
ਦੇ ਵਿੱਚ ਕੇਸ ਕਿਰਪਾਨ ਜਿਹੜੇ ਰੱਖਦੇ ਉਹਨਾਂ ਦੀ।
ਨਹੀਂ ਨਹੀਂ, ਇਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ, ਜੇ ਕਿਤੇ ਹੈਗੀ ਤਾਂ ਮੰਦਭਾਗੀ ਹੈ ਜੀ।
ਠੀਕ ਠੀਕ ਹੈ।
ਤਸਵੀਰਾਂ ਹੁਸ਼ਿਆਰਪੁਰ ਦੇ ਹਾਜ਼ੀਪੁਰ ਤੋਂ ਦਸੂਹਾ ਸੜਕ ਤੇ ਪੈਂਦੇ ਪਿੰਡ ਖਿਜ਼ਰਪੁਰ ਦੀਆਂ ਨੇ, ਜਿੱਥੇ ਉਸ ਵੇਲੇ ਵੱਡਾ ਹਾਦਸਾ ਹੋ ਜਾਂਦਾ ਹੈ ਜਦੋਂ ਪਿੰਡ ਬੱਸ ਸਟੈਂਡ ਨੇੜੇ ਇੱਕ ਪਰਾਲੀ ਨੂੰ ਲੈ ਕੇ ਜਾ ਰਹੇ ਟਰਾਲੇ ਨੂੰ ਅੱਗ ਲੱਗਣ ਕਾਰਨ ਪਰਾਲੀ ਅਤੇ ਟਰਾਲਾ ਸੜ ਕੇ ਸਵਾਹ ਹੋ ਜਾਂਦਾ ਹੈ। ਪਰ ਇਸ ਨਾਲ ਦੱਸ ਦਈਏ, ਇਸ ਨਾਲ ਵੱਡਾ ਹਾਦਸਾ ਹੋਣ ਤੋਂ ਵੀ ਟਲ ਗਿਆ। ਦੱਸ ਦਈਏ, ਇੱਕ ਟਰਾਲੇ ਨੂੰ ਮਨਜਿੰਦਰ ਸਿੰਘ ਪੁੱਤਰ ਜਮੀਤ ਸਿੰਘ ਵਾਸੀ ਕੋਹੜੇਵਾਲਾ ਫਾਜ਼ਿਲਕਾ ਪਰਾਲੀ ਲੈ ਕੇ ਦਸੂਹਾ ਸਾਈਡ ਤੋਂ ਤਲਵਾੜਾ ਨੇੜੇ ਸੰਸਾਰਪੁਰ ਟੈਰਸ ਜਾ ਰਿਹਾ ਸੀ। ਜਦੋਂ ਉਹ ਪਿੰਡ ਖਿਜ਼ਰਪੁਰ ਨੇੜੇ ਪੁੱਜਾ ਤਾਂ ਪਿੱਛੋਂ ਆ ਰਹੇ ਟਰਾਲੇ ਨੂੰ ਅਚਾਨਕ ਅੱਗ ਲੱਗ ਗਈ।
ਵੇਖਦੇ ਹੀ ਵੇਖਦੇ ਅੱਗ ਨੇ ਆਪਣਾ ਭਿਆਨਕ ਰੂਪ ਧਾਰਨ ਕਰ ਲਿਆ। ਪਿੰਡ ਵਾਸੀਆਂ ਨੇ ਦੱਸਿਆ, ਟਰਾਲੀ ਨੂੰ ਅੱਗ ਲੱਗ ਗਈ ਨਾਲ ਇਸ ਗੱਲ ਦਾ ਬਚਾਅ ਰਿਹਾ, ਜੇਕਰ ਹਵਾ ਚੱਲਦੀ ਹੁੰਦੀ ਤਾਂ ਸਾਰਾ ਪਿੰਡ ਹੀ ਅੱਗ ਦੀ ਚਪੇਟ 'ਚ ਆ ਜਾਣਾ ਸੀ।
ਹਾਂ, ਮੇਰਾ ਨਾਮ ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਹਾਦਸਾ ਕਦੋਂ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਅੱਜ ਸਵੇਰੇ ਗਿਆਰਾਂ ਕੁ ਵਜੇ ਉਹ ਟਰਾਂਸਫਾਰਮ ਦੇ ਨਾਲ ਹੀ ਓਵਰਟੇਕ ਕਰਦਿਆਂ ਗੱਡੀਆਂ ਨੂੰ ਨਾ, ਇਹ ਗੱਡੀ ਇੱਧਰ ਹੋਈ ਤੇ ਟਿੱਪਰਾਂ ਨੂੰ ਪਾਸ ਕਰਦਿਆਂ ਇਹ ਟਰਾਂਸਫਾਰਮ ਦੇ ਨਾਲ ਟੱਚ ਹੋ ਗਿਆ। ਟਰਾਂਸਫਾਰਮ ਦੇ ਟੱਚ ਨਾਲ ਹੋਣ ਨਾਲ ਹੀ ਉੱਪਰ ਅੱਗ ਲੱਗ ਗਈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਇਹ ਜਿੰਨੇ ਕਮ ਸੇ ਕਮ ਸੌ ਦੋ ਸੌ ਟਿੱਪਰ ਤੇ ਸੌ ਦੋ ਸੌ ਇਹ ਟਰੇਲੇ ਜਿਹੜੇ ਆ ਲੱਦ ਕੇ ਜਾਂਦੇ, ਓਵਰਟੇਕ ਕਰਦੇ ਆ ਇੱਕ ਦੂਜੇ ਨੂੰ, ਤੇ ਇੱਥੇ ਬਹੁਤ ਨੁਕਸਾਨ ਹੋਇਆ। ਸਵੇਰੇ ਇੱਥੇ ਬੱਚੇ ਦਾ ਐਕਸੀਡੈਂਟ ਹੋ ਗਿਆ, ਉਹਦੀ ਡੈਥ ਹੋ ਗਈ ਮੌਕੇ ਦੀ। ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਾਂ ਤਾਂ ਇਹ ਰਾਤ ਨੂੰ ਟਪਾਣ, ਜਾਂ ਤਾਂ ਫਿਰ ਸਿਸਟਮ ਨਾਲ ਟਪਾਣ ਵੀ ਜਾਂ ਟਿੱਪਰ ਟੱਪਣ ਜਾਂ ਇਹ ਗੱਡੀਆਂ ਟੱਪਣ।
ਟਰਾਂਸਫਾਰਮ ਦੇ ਲਾਗੇ ਸ਼ੋਰਟ ਸਰਕਟ ਨਾਲ ਹੋਇਆ ਜੀ। ਸਾਡੇ ਰੋਲਾ ਪਾਉਂਦਿਆਂ ਪਾਉਂਦੇ ਟਰਾਲੀ ਇੱਥੋਂ ਤੱਕ ਆਈ ਹੈ ਤੇ ਫਾਇਰ ਹੋ ਗਿਆ ਜੀ। ਤੇ ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ ਤੇ ਉਹ ਅੱਧੇ ਘੰਟੇ ਬਾਅਦ ਪਹੁੰਚੀ ਹੈ ਜੀ ਇੱਥੇ।
ਫਾਇਰ ਬ੍ਰਿਗੇਡ ਨੂੰ ਫਿਰ ਫੋਨ ਕੀਤਾ ਗਿਆ? ਦੂਸਰਾ ਹਾਦਸਾ ਹੋ ਗਿਆ ਕੁਝ ਹੀ ਸਮੇਂ 'ਚ।
ਹਾਂਜੀ, ਉਹ ਇੱਕ ਸਾਡੇ ਪਿੰਡ ਦਾ ਨੌਜਵਾਨ ਜੀ ਜਿਹੜਾ ਪਵਨ ਕੁਮਾਰ ਹੈ ਜੀ, ਉਹ ਐਕਸੀਡੈਂਟ 'ਚ ਮਾਰਿਆ ਗਿਆ ਜੀ।
ਕੀ ਅਹ, ਹੁਣ ਕੀ ਅੱਗ ਤੇ ਕਾਬੂ ਪਾ ਲਿਆ ਗਿਆ ਹੈ?
ਹਾਂਜੀ, ਦੇਖੋ ਜੀ, ਲੱਗੇ ਹੋਏ ਆ, ਅਜੇ ਅਜੇ ਟਾਈਮ ਲੱਗੂਗਾ।
ਜਿਹੜਾ ਟਰੈਕਟਰ ਚਾਲਕ ਸੀਗਾ ਤੇ ਟਰੈਕਟਰ ਉਹ ਕਢਾ ਲਿਆ ਸੀ ਉਹ ਸਾਈਡ ਤੇ?
ਉਹ ਮੌਕੇ ਤੇ ਇੱਥੇ ਹੀ ਹੈ ਜੀ। ਹਾਂਜੀ।
ਸਿੰਘ।
ਅਮਰੀਕ ਸਿੰਘ ਜੀ, ਇਹ ਕਿਸ ਤਰ੍ਹਾਂ ਹੋਇਆ ਹਾਦਸਾ ਜਿਹੜਾ ਹੈ?
ਇਹ ਸਰ ਓਵਰਲੋਡ ਦੇ ਕਾਰਨ ਹੋਇਆ, ਟਰਾਲੀ ਓਵਰਲੋਡ ਸੀ ਤੇ ਇਹ ਆਪਣੇ ਨਾਲ ਪਿੰਡ ਦਾ ਜੋ ਮੇਨ ਟਰਾਂਸਫਾਰਮਰ ਹੈ ਰੋਡ ਦੇ ਕੰਢੇ, ਉਹਦੇ ਨਾਲ ਇਹਦਾ ਟੱਚ ਹੋਇਆ। ਟੱਚ ਹੋਣ ਦੇ ਨਾਲ ਹੀ ਇਹ 'ਚ ਸ਼ਾਰਟ ਸਰਕਟ ਹੋ ਗਿਆ ਤੇ ਨਾਲ ਹੀ ਇਹਨੂੰ ਅੱਗ ਪੈ ਗਈ।
ਤੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਫਾਇਰ ਬ੍ਰਿਗੇਡ ਨੂੰ ਸਾਡੇ ਮ- ਮੈਂ ਕਿ ਵੱਡੇ ਵੀਰ ਜੀ ਹੁਣਾਂ ਉਹਨਾਂ ਫੋਨ ਕੀਤਾ।
ਕੀ ਹੈ ਕਿ ਓਵਰਲੋਡ ਸੀ ਟਰਾਲੀ?
ਓਵਰਲੋਡ ਦੇ ਕਾਰਨ ਸਾਈਡ ਨੂੰ ਸੀ ਇਹ ਜੋ ਟਰਾਂਸਫਾਰਮਰ ਨਾਲ ਟੱਚ ਹੋ ਗਈ।
ਕੀ ਲੱਗਦਾ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਾਨੂੰ ਤਾਂ ਇਹੀ ਮੰਗ ਹੈ ਕਿ ਇਹਦੀ ਓਵਰਲੋਡਿੰਗ ਨੂੰ ਘਟਾਇਆ ਜਾਵੇ ਔਰ ਇਹਦਾ ਆਪਣੇ ਰੋਡ ਨੂੰ ਅਗਰ ਲੈ ਕੇ ਜਾਣਾ ਹੈ ਤਾਂ ਰਾਤ ਨੂੰ ਇਹ ਕੰਮ ਕੀਤਾ ਜਾਵੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।